ਹਾਲ ਵੇਖ ਫਕੀਰ ਦਾ ਛੇੜੀਏ ਨਾ ਮਾਹੀਆ, ਤੇ ਭਾਵੇਂ ਹਾਲ ਤੋਂ ਵੀ ਉਹ ਬੇਹਾਲ ਹੋਵੇ।
ਹਾਲ ਵੇਖ ਫਕੀਰ ਦਾ ਛੇੜੀਏ ਨਾ, ਭਾਵੇਂ ਹਾਲ ਤੋਂ ਬੇਹਾਲ ਹੋਵੇ।
ਨਾ ਛੇੜੀਏ, ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਤੇ ਸ਼ਾਇਦ ਗੋਦੜੀ ਦੇ ਵਿੱਚ ਲਾਲ ਹੋਵੇ।
ਮਤ ਛੇੜੀਏ ਫਕੀਰ ਦੀ ਗੋਦੜੀ ਨੂੰ, ਤੇ ਸ਼ਾਇਦ ਗੋਦੜੀ ਦੇ ਵਿੱਚ ਲਾਲ ਹੋਵੇ।
ਬਾਬਾ ਜੀ, ਹਰ ਚੀਜ਼ ਦੇ ਮਾਨ ਸਾਹਿਬ ਸਬਜੈਕਟ ਨੇ ਕਿ ਆਪ ਇਹ ਕਰੋਗੇ तो ये ਹਾਸਲ ਹੋਗਾ। ਫਕੀਰੀ ਦੇ ਬੜੇ ਔਖੇ ਸਬਜੈਕਟ ਨੇ ਮਹਾਰਾਜ ਜੀ। ਫਕੀਰ ਬਣਨਾ ਬੜਾ ਮੁਸ਼ਕਿਲ ਹੈ। ਨੌਕਰੀਆਂ ਕਰਨੀਆਂ ਸੌਖੀਆਂ, ਫਕੀਰੀ ਕਰਨੀ ਬੜੀ ਔਖੀ ਹੈ। ਇਹ ਜਿਹੜਾ ਇਸ ਰਸਤੇ ਤੋਂ ਗੁਜ਼ਰਦਾ, ਜਿਹੜਾ ਇਸ ਦੌਰ ਤੋਂ ਗੁਜ਼ਰਦਾ, ਪਤਾ ਉਹਨੂੰ ਲੱਗਦਾ, ਵਰਨਾ ਮੁਸ਼ਕਿਲ ਹੈ। ਭੰਨ ਦਈਏ ਮਟਕ ਮਜਾਜਾਂ ਦੀ, ਸਾਨੂੰ ਲੋੜ ਨਹੀਂ, ਸਾਨੂੰ ਲੋੜ ਨਹੀਂ ਤਖਤ ਤੇ ਤਾਜਾਂ ਦੀ।
ਓ ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਓਏ।
ਰਹਿ ਗਿਆ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ
ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਭੰਨ ਦਈਏ ਮਟਕ ਮਜਾਜਾਂ ਦੀ।
ਭੰਨ ਦਈਏ ਮਟਕ ਮਜਾਜਾਂ ਦੀ।
ਸਾਨੂੰ ਲੋੜ ਨਹੀਂ ਤਖਤ ਤੇ ਤਾਜਾਂ ਦੀ।
ਸਾਨੂੰ ਲੋੜ ਨਹੀਂ ਤਖਤ ਤੇ ਤਾਜਾਂ ਦੀ।
ਓ ਰੱਖ ਸਾਂਭ ਕੇ ਤੂੰ ਆਪਣੀ
ਅਮੀਰੀ ਸੱਜਣਾ ਵੇ। ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ
ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ।
ਫਕੀਰ ਲੋਕ ਕਹਿੰਦੇ ਨੇ, ਬੜੀ ਔਖੀ ਮਿਲੀ ਏ ਫਕੀਰੀ। ਕਦੇ ਸਿਰ ਕਟਵਾਉਣਾ ਪੈਂਦਾ ਏ, ਕਦੇ ਪੋਸ਼ ਲਹਾਉਣਾ ਪੈਂਦਾ ਏ।
ਸਿਰ ਕਟਵਾਉਣਾ ਪੈਂਦਾ ਏ, ਕਦੇ ਪੋਸ਼ ਲਹਾਉਣਾ ਪੈਂਦਾ ਏ। ਸਿਰ ਕਟਵਾਉਣਾ ਪੈਂਦਾ ਏ, ਕਦੇ ਪੋਸ਼ ਲਹਾਉਣਾ ਪੈਂਦਾ ਏ। ਸਿਰ ਕਟਵਾਉਣਾ ਪੈਂਦਾ ਏ, ਕਦੇ ਪੋਸ਼ ਲਹਾਉਣਾ ਪੈਂਦਾ ਏ।
ਕਦੀ ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ,
ਕਦੀ ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ, ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ, ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ।
ਸੁਣ ਯਾਰ ਮਨਾਉਣਾ ਪੈਂਦਾ।
ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ।
ਸਾਂਭ ਕੇ ਤੂੰ ਆਪਣੀ
ਅਮੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ
ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਲਿਖੀ ਸਾਡਿਆਂ ਨਸੀਬਾਂ ਵਿੱਚ ਕੁੱਲੀ ਰਹਿਣ ਦੇ।
ਲਿਖੀ ਸਾਡਿਆਂ ਨਸੀਬਾਂ ਵਿੱਚ ਕੁੱਲੀ ਰਹਿਣ ਦੇ। ਲਿਖੀ ਸਾਡਿਆਂ ਨਸੀਬਾਂ ਵਿੱਚ ਕੁੱਲੀ ਰਹਿਣ ਦੇ।
ਸਾਨੂੰ ਆਸ਼ਿਕਾਂ ਨੂੰ ਦੁਨੀਆ ਤੋਂ ਭੁੱਲੀ ਰਹਿਣ ਦੇ।
ਸਾਨੂੰ ਆਸ਼ਿਕਾਂ ਨੂੰ ਦੁਨੀਆ ਭੁੱਲੀ ਰਹਿਣ ਦੇ। ਸਾਨੂੰ ਆਸ਼ਿਕਾਂ ਨੂੰ ਦੁਨੀਆ ਭੁੱਲੀ ਰਹਿਣ ਦੇ।
ਓ ਗਲ ਬਾਰਾਂ ਤੁਮਾਂ ਦੀ
ਜੱਜੀ ਸੱਜਣਾ ਵੇ। ਗਲ ਬਾਰਾਂ ਤੁਮਾਂ ਦੀ ਜੱਜੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ
ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ।
ਬਾਬਾ ਜੀ, ਮਾਨ ਸਾਹਿਬ, ਇੱਕ ਗੱਲ ਯਾਦ ਆਈ ਹੈ, ਸਰਪੰਚ ਸਾਹਿਬ। ਇੱਕ ਫਕੀਰ 60 ਕੁ ਸਾਲ ਦੀ ਉਮਰ, 60 ਕੁ ਸਾਲ ਦੀ ਉਮਰ ਤੇ ਬਾਜ਼ਾਰ ਦੇ ਵਿੱਚ ਸੈਰ ਕਰ ਰਿਹਾ, ਹੱਥ ਵਿੱਚ ਕਾਸਾ, ਫਟੇ ਪੁਰਾਣੇ ਕੱਪੜੇ ਪਾਏ ਨੇ, ਦਾੜ੍ਹੀ ਵਿੱਚ ਮਿੱਟੀ ਫਸੀ ਹੈ, ਦਾੜ੍ਹੀ ਵਿੱਚ ਮਿੱਟੀ ਫਸੀ ਹੈ। ਸ਼ਾਮ ਦਾ ਮੌਸਮ ਹੋਇਆ ਤੇ ਮੌਸਮ ਬੜਾ ਠੰਡਾ ਜਿਹਾ ਹੋਇਆ।
بادشاہ سیر کردا کردا نا اپنے 15-20 وزیر لے کے کہندا، آ جاؤ آپاں شہر دا گیڑا کڈھ کے آئیے، دیکھ کے آئیے کہ کیا کچھ ہو رہا ہے۔ اوہ بادشاہ سیر کردا کردا آیا، اوہنے سارا ہی گھمیا تے جدوں تھوڑا جیہا تھکیا تے بیٹھ گیا تے سامنے نظر گئی تے اک فقیر کھلوتا کاسا لے کے اپنی مستی دے وچ، مستی دے وچ اللہ اللہ کر رہیا۔ اوہ اپنے وزیر نوں کہندا، آپاں سیر کرن تے آئے آں، تے اپنے وزیر نوں آواز مار کے کہندا، جا اوہ جیہڑا بابا کھلوتا نا، اوہ جیہڑا بابا سامنے کھلوتا، اوہنوں جا کے کہہ دے کہ تیری غریبی میں امیری چ بدلی۔ مینوں اوہدے حالات ویکھ کے ترس آ گیا، بادشاہ کہندا۔ تے وزیر بھجا بھجا گیا، جا کے کہندا، بابا، تیرے تے بھاگ کھل گئے نیں۔ کہ بابا، تیرے بھاگ کھل گئے نیں۔ کہ بابا، تیرے بھاگ کھل گئے نیں۔ ساڈے بادشاہ نوں تیرے اتے رحم آ گیا، ترس آ گیا۔ کہ ساڈے بادشاہ نوں تیرے اتے رحم آ گیا تے ترس آ گیا تے کہندا، تیری میں غریبی امیری چ بدلی۔ تے اگے بابا جواب دیندا، کہندا، اپنے بادشاہ نوں جا کے کہہ دے کہ تیری بادشاہی تینوں مبارک، میں غریبی چ چنگا، میں فقیری چ چنگا۔
کیا بات۔
تے وزیر کہندا، بابا، ساڈے بادشاہ نوں نہ سنن دی عادت نہیں، سر قلم تیرا وی ہو جانا ای تے میرا وی ہو جانا ای۔
واہ جی واہ۔
تے جے آ کے کہنا تے آپ ہی کہہ دے جا کے۔ بابا جا کے بادشاہ نوں کہندا، بادشاہ، تیری بادشاہی تینوں مبارک، اللہ پاک تینوں راضی رکھے۔ میں جیہڑے حالات دے وچ ہاں صحیح ہاں۔ تے بادشاہ اپنی کرسی توں اٹھ کے کہندا، بابا، توں رہ گیا نا بابے دا بابا ای۔ ہائے ہائے۔ کہندا، بابا، توں رہ گیا نا بابے دا بابا ای۔ ایڈا ودھیا موقع تینوں ملیا، بادشاہ کولوں کجھ منگ لے، اج میں بڑا رحم دل۔ تے اوہ فقیر بادشاہ ول ویہندا، کہندا، بادشاہ، اللہ پاک تینوں ہور نوازے، میں جس حالات وچ ہاں بہت خوش ہاں۔ کہندا، بابا، منگ لے میرے توں کجھ منگنا ای۔ جد تن واری کہیا تے فقیر کہندا، مینوں کجھ نہیں چاہیدا، میرا چھوٹا جیہا کاسا وا، ایہنوں کسے وی چیز نال بھر دے۔ بادشاہ دی جیب وچ جنا مال سی، چھلے مندیاں پائیاں سی، اوہ سارا کجھ اتار کے کہندا، کاسا کڈی کو گل اے، چھوٹا جیہا تے کاسا وا، اور بادشاہ کولوں نہ بھریا جائے۔
اوہنے جنا کول مال سی سارا ای پا تا، کاسا نہیں بھریا۔ وزیراں نوں کہندا، جیہدے کول جو کجھ ہیگا دے دیو۔ وزیراں نے وی اکٹھا کر کے دتا، کاسے چ پا تا، کاسا نہیں بھریا۔ بادشاہ غصے چ آ گیا۔ بادشاہ جیہڑے لوک ہوندے نیں، بڑی چھیتی غصے چ آؤندے نیں۔ اپنے وزیر نوں کہندا، جا بھائی، خزانے چوں پنج گھڑے اشرفیاں دے بھر کے لیا۔ تھوڑیاں کو نال بابے دا کاسا بھر جانا، بابے نوں پتہ لگے کہ بادشاہ نوں کہیا۔ اوہ پنج گھڑے وی کاسے چ پے گئے، کاسا نہیں بھریا۔ جد کاسا نہیں بھریا، اوہ ساریاں وزیراں چوں اک وزیر بڑا سیانا سی، سمجھدار سی۔ کہندا، بادشاہ، اجے وی تیرے کول ٹائم آ، توبہ کر لے، معافی منگ لے۔ ایہہ اوہ فقیر نہیں آ، ایہہ اوہ فقیر اے جیہڑے منگن والیاں توں بادشاہ بنا دیندے تے بادشاہواں نوں گلیاں دے ککھ چگا دیندے۔ ایہہ اوہ فقیر آ۔ اج پنگا کسوتا پے گیا ای۔ بادشاہ دے ذہن وچ گل آ گئی، بادشاہ کرسی توں اٹھیا تے بابے دے پیراں چ، بابا جی، مینوں معاف کر دیو۔ تے بابا کہندا، بادشاہ، اجے تے میں کجھ منگیا ای نہیں، توں پہلاں ای پیراں چ آ گیا۔
واہ جی۔
جے میں منگ لیندا تے فیر تیرا کی حال ہونا سی؟
کیا بات۔
کہندا، بابا، میں تیرے حالات ول ویکھ کے ایہہ گل کیتی تے سرکار رحم کرو۔ فقیر کہندا، بادشاہ، میرا کاسا لے جا، اپنے خزانے چ پلٹ دئیں، جنا تیرا مال اے نا، دگنا مال ہو جاؤ۔ تیرے ورگے تے ساڈے توں منگدے، سانوں توں کی دینا؟
واہ جی۔
تہاڈے ورگے بادشاہواں دا جیہڑا وڈا بادشاہ نا، اوہدا وی بادشاہ ساڈا یار اے۔ کہندا، بابا، رہنا کتھے؟ فقیر دا ٹکانا دسن دا کی سٹائل اے، کی طریقہ؟ کہندا، بابا، رہنا کتھے اے؟ کہندا، یار دی رضا چ، جتھے میرا یار رکھے۔ ریزیڈنس اوہی ہونا چاہیدا جتھے مالک رکھے۔ گھر نوں ویکھ لیا، کہنا کہ یار میرا وی ایہو جیہا گھر ہووے، یا ایس روڈ تے میرا وی گھر ہووے، میرا وی فرنٹ تے ہووے۔ نہیں، جتھے یار رکھے اوتھے صبر کرنا چاہیدا، شکر کرنا چاہیدا۔ اوہدے اگے کسے بول لکھیا بابا جی، تے کئی واری منگن والے وی جیہڑے ہوندے نیں، اوہ وی بابے ای ہوندے آ۔ اوہ اللہ اللہ، اوہ رب دا ناں زیادہ لیندے نیں، اوہ زیادہ ناں لیندے نیں۔ تے کدی وی کئی واری بیبیاں یا میرے بھرا یا ویر کئی واری کہہ دیندے نیں، بابا اگوں ہو کے آ جائیں۔ اوہ اپنیاں رحمتاں اگے گھلاؤندے نیں، اوہ اپنیاں رحمتاں، اپنا سکھ شانتی گھلاؤندے نیں۔ تے جیہنے وی دینا ہوندا نا، اپنے ستگر دے ناں دا دینا ہوندا۔ تے جدوں وی کوئی آ جائے نا فقیر، اوہنوں خالی نہ توریا کرو۔ ایہہ فقیری بڑی ڈاڈھی چیز اے۔ ایہہ نہیں کہنا کہ ایہدے پھٹے پرانے کپڑے دے حالات ماڑے آ۔ جنہاں دے حالات ایہو جیہے ہوندے نا، رب ہوندا ای اوہناں کول آ، ایہہ ہوندا ای اوہناں کول آ۔ تے اوتھے اک بول لکھیا مان صاحب۔
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਓ ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ। ਮੱਥਾ ਕਦੇ ਨਾ
ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਕਿਤੇ ਡੁੱਬੀਆਂ ਆਪ ਤਰਾਉਂਦੇ ਨੇ,
ਡੁੱਬੀਆਂ ਆਪ ਤਰਾਉਂਦੇ ਨੇ, ਡੁੱਬੀਆਂ ਆਪ ਤਰਾਉਂਦੇ ਨੇ, ਡੁੱਬੀਆਂ ਆਪ ਤਰਾਉਂਦੇ ਨੇ।
ਕਿਤੇ ਪੈਰਾਂ ਤੇ ਜਾ ਬਣਾਉਂਦੇ ਨੇ, ਕਿਤੇ ਪੈਰਾਂ ਤੇ ਜਾ
ਬਣਾਉਂਦੇ ਨੇ, ਕਿਤੇ ਪੈਰਾਂ ਤੇ ਜਾ ਓ ਪੈਰਾਂ ਤੇ ਜਾ ਬਣਾਉਂਦੇ ਨੇ,
ਬਣਾਉਂਦੇ ਨੇ, ਪੈਰਾਂ ਤੇ ਜਾ ਬਣਾਉਂਦੇ ਨੇ, ਪੈਰਾਂ ਤੇ ਜਾ ਬਣਾਉਂਦੇ ਨੇ।
ਕਦੀ ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ,
ਪੈਰੀਂ ਘੁੰਗਰੂ ਬੰਨ੍ਹ ਬੰਨ੍ਹ ਕੇ, ਘੁੰਗਰੂ ਬੰਨ੍ਹ ਬੰਨ੍ਹ ਕੇ
ਰੁੱਸਿਆ ਯਾਰ ਮਨਾਉਂਦੇ ਨੇ। ਮੱਥਾ ਕਦੇ ਨਾ ਫਕੀਰਾਂ ਨਾਲ
ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ। ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ।
ਕਹਿੰਦਾ، ਬਾਬਾ, ਤੂੰ ਬੜਾ ਕਾਮਲ ਫਕੀਰ ਆ, ਮੇਰੇ ਕੋਲ ਆ ਜਾ, ਮੈਂ ਤੈਨੂੰ ਪੱਕੀ ਕੁੱਲੀ ਬਣਾ ਦੇਣਾ, ਮੈਂ ਤੈਨੂੰ ਪੱਕੀ ਕੁੱਲੀ ਬਣਾ ਦੇਣਾ। ਫਕੀਰ ਫੇਰ ਜਵਾਬ ਦਿੰਦਾ, ਕਹਿੰਦਾ, ਅੱਗ ਲਾਵਾਂ ਤੇਰੇ ਮਹਿਲਾਂ ਨੂੰ, ਅੱਗ ਲਾਵਾਂ ਤੇਰੇ ਮਹਿਲਾਂ ਨੂੰ, ਜਿੱਥੇ ਖੁਦ ਹੀ ਤਕੱਬਰ ਖਾਵੇ। ਅੱਗ ਲਾਵਾਂ ਤੇਰੇ ਮਹਿਲਾਂ ਨੂੰ, ਜਿੱਥੇ ਖੁਦ ਹੀ ਤਕੱਬਰ ਖਾਵੇ, ਤੇ ਸਦਕੇ ਜਾਵਾਂ ਉਸ ਕੁੱਲੀ ਤੋਂ ਜਿੱਥੇ ਯਾਦ ਸਤਿਗੁਰ ਦੀ ਆਵੇ।
ਓ ਸਦਕੇ ਜਾਵਾਂ,
ਓ ਜਾਵਾਂ ਉਸ ਕੁੱਲੀ ਤੋਂ ਜਿੱਥੇ ਯਾਦ ਸਤਿਗੁਰ ਦੀ ਆਵੇ।
ਤੇ ਕਹਿੰਦਾ, ਛੱਡ ਦੁਨੀਆ ਦੀ ਨਹੀਂ ਪਰਵਾਹ ਦੋਸਤਾ,
ਛੱਡ ਦੁਨੀਆ ਦੀ ਨਹੀਂ ਪਰਵਾਹ ਦੋਸਤਾ,
ਛੱਡ ਦੁਨੀਆ ਦੀ ਨਹੀਂ ਪਰਵਾਹ ਦੋਸਤਾ,
ਨਾ ਹੀ ਚੰਗਿਆਂ ਲਿਬਾਸਾਂ ਦਾ ਕੋਈ ਚਾਅ ਦੋਸਤਾ,
ਨਾ ਹੀ ਚੰਗਿਆਂ ਲਿਬਾਸਾਂ ਦਾ ਕੋਈ ਚਾਅ ਦੋਸਤਾ, ਨਾ ਹੀ ਚੰਗਿਆਂ ਲਿਬਾਸਾਂ ਦਾ ਕੋਈ ਚਾਅ
ਦੋਸਤਾ।
ਓ ਗਲ ਪਾ
ਲੀ ਸੱਜਣਾ ਵੇ,
ਗਲ ਪਾ ਲਈ ਭਾਵੇਂ
ਮਾਟੀ ਨੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ
ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਫਕੀਰੀ ਸੱਜਣਾ ਵੇ।
ਫਕੀਰੀ ਸੱਜਣਾ ਵੇ।
ਫਕੀਰੀ ਸੱਜਣਾ ਵੇ, ਫਕੀਰੀ ਸੱਜਣਾ ਫਕੀਰੀ ਸੱਜਣਾ ਵੇ।
ਵੇ,
ਸੱਜਣਾ।